ਹੈਲੋ ਦੋਸਤੋ, ਤੁਸੀਂ ਦੇਖ ਰਹੇ ਹੋ ਡੇਮਰੂ ਖੁਰਦ ਵਿਖੇ ਗਲੀਆਂ ਵਿੱਚ ਪਾਣੀ ਭਰਿਆ ਹੋਇਆ ਹੈ। ਇਸ ਸਮੇਂ ਪਿੰਡ ਨਿਵਾਸੀਆਂ ਨੇ ਦੱਸਿਆ ਕਿ ਬਹੁਤ ਲੰਬੇ ਸਮੇਂ ਤੋਂ ਇਸ ਪਾਣੀ ਵਿੱਚ ਦੀ ਲੰਘਣਾ ਪੈ ਰਿਹਾ ਹੈ।
ਅਸੀਂ ਜੀ ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਅਸੀਂ ਸ਼ਹੀਦ ਲਖਵੀਰ ਸਿੰਘ ਦੇ ਬਿਲਕੁਲ ਬਾਰ ਦੇ ਸਾਹਮਣੇ ਖੜੇ ਹਾਂ, ਘਰ ਦੇ ਮੂਹਰੇ, ਜਿੱਥੇ ਪਾਣੀ ਦਾ ਛੱਪੜ ਬਣਿਆ ਹੋਇਆ, ਕੋਈ ਰਸਤਾ ਨਹੀਂ ਆਸੇ-ਪਾਸੇ ਲੰਘਣ ਨੂੰ ਘਰਾਂ ਵਾਸਤੇ। ਤੇ ਜਦੋਂ ਸ਼ਹੀਦ ਹੋਏ ਆ ਉਹ, ਤਾਂ ਉਦੋਂ ਸਾਰਾ ਪ੍ਰਸ਼ਾਸਨ ਇੱਥੇ ਆਇਆ ਸੀਗਾ। ਉਸ ਤੋਂ ਬਾਅਦ ਨਾ ਤਾਂ ਕਿਸੇ ਨੇ ਸ਼ਹੀਦ ਦੀ ਸਾਰ ਲਈ ਆ ਤੇ ਨਾ ਇਸ ਰਸਤੇ ਦੀ ਸਾਰ ਲਈ ਆ ਕਿਸੇ ਨੇ, ਨਾ ਕੋਈ ਪਿਛਲੀਆਂ ਪੰਚਾਇਤਾਂ ਨੇ ਕੰਮ ਕੀਤਾ ਇਸ ਰਸਤੇ ਦੇ ਉੱਤੇ, ਕੁਝ ਵੀ ਨਹੀਂ ਕੀਤਾ, ਐਂ ਹੀ ਬਣਿਆ ਹੋਇਆ। ਸਾਨੂੰ ਪਤਾ, ਸਾਡੇ ਬੱਚੇ ਵੀ ਅੱਜ ਤਿੰਨ ਦਿਨ ਹੋ ਗਏ ਸਕੂਲ ਨਹੀਂ ਗਏ ਗੇ। ਇੱਕੋ ਹੀ ਰਸਤਾ ਸਾਨੂੰ ਲੱਗਦਾ ਇਹ, ਤੇ ਉਹ ਵੀ ਉਹਦੀ ਵੀ ਇਹ ਹਾਲਤ ਪੂਰੀ ਮਾੜੀ ਹੋਈ ਵੀ ਆ। ਤੇ ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਆ ਵੀ ਇਹਦੇ ਵਿੱਚ ਵੱਲ ਧਿਆਨ ਦਿੱਤਾ ਜਾਵੇ ਤੇ ਤਾਂ ਕਿ ਸਾਡੀ ਜੋ ਪ੍ਰੋਬਲਮ ਹੱਲ ਹੋ ਜਾਵੇ।